ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਗਊਆਂ ਵਾਲਿਆਂ ਦੀ ਸਾਲਾਨਾ ਚੌਥੀ ਬਰਸੀ ਮਨਾਈ ਜਾ ਰਹੀ ਹੈ, ਜੋ ਕਿ ਪਿੰਡ ਲੋਹਗਡ਼੍ਹ, ਜੋ ਕਿ ਬਾਬਾ ਜੀ ਦਾ ਜੱਦੀ ਪਿੰਡ ਲੋਹਗਡ਼੍ਹ ਆ, ਤੇ ਆਪਾਂ ਉਹਨਾਂ ਦੇ ਪਿੰਡ ਦੇ ਤੇ ਕੁਝ ਆਗੂ ਸਾਹਿਬਾਨਾਂ ਨਾਲ ਗੱਲਬਾਤ ਵੀ ਕਰਾਉਂਦੇ ਆ।
ਸੱਚਖੰਡ ਵਾਸੀ ਬਾਬਾ ਪਾਲਾ ਜੀ ਦੇ ਜੱਦੀ ਪਿੰਡ ਲੋਹਗਡ੍ਹ ਵਿਖੇ ਸਾਲਾਨਾ ਚੌਥੀ ਬਰਸੀ ਮਨਾਈ ਗਈ ਅਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਰਾਗੀ ਸਿੰਘਾਂ ਨੇ ਵੀ ਆਪਣੀਆਂ ਹਾਜ਼ਰੀਆਂ ਭਰੀਆਂ। ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਦੂਰ ਦਰਾਡੇ ਤੋਂ ਸੰਗਤਾਂ ਨੇ ਵੀ ਭਰੀਆਂ ਹਾਜ਼ਰੀਆਂ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਆਓ ਦੇਖਦੇ ਹਾਂ ਦਰਸ਼ਨ ਗੌਰ ਦਾ ਰਿਪੋਰਟ। ਸਾਡਾ ਯੂਟਿਊਬ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ ਜੀ।
ਕਿਲ ਬਿਖ ਕਾਟੈ ਭਜ ਗੁਰ ਕੇ ਚਰਣਾ, ਕਿਲ ਬਿਖ ਕਾਟੈ ਭਜ ਗੁਰ ਕੇ ਚਰਣਾ, ਪ੍ਰਭ ਤੇਰੀ ਸ਼ਰਣਾ। ਪਾਰ
ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਪਿੰਡ ਜੱਦੀ, ਜੋ ਕਿ ਪਿੰਡ ਲੋਹਗਡ੍ਹ ਦੇ ਵਿੱਚ ਸੇਵਾਦਾਰਾਂ ਵੱਲੋਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਹਰ ਪ੍ਰਕਾਰ ਦੇ ਜੂਸ ਤੇ ਲੰਗਰ ਲਾਏ ਜਾ ਰਹੇ ਆ, ਤੇ ਵੀਰ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਜਿਹੜੀ ਸੇਵਾ ਕਰ ਰਹੇ ਆ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਪਿੰਡ ਲੋਹਗਡ੍ਹ ਤੋਂ।
ਉਸ ਤੋਂ ਉਪਰੰਤ ਅਗਲੇਰਾ ਪ੍ਰੋਗਰਾਮ ਜਿਵੇਂ ਹੋਵੇਗਾ, ਉਹ ਆਪ ਜੀ ਨੂੰ ਪ੍ਰਬੰਧਕ ਜਨਾਂ ਵੱਲੋਂ ਦੱਸ ਦਿੱਤਾ ਜਾਊਗਾ। ਆਓ ਬੜੇ ਪਿਆਰ ਦੇ ਨਾਲ ਇੱਕ ਸ਼ਬਦ ਦੀ ਹਾਜ਼ਰੀ ਕਰੀਏ। ਉਸ ਤੋਂ ਉਪਰੰਤ ਗੁਰੂ ਚਰਨਾਂ ਦੇ ਵਿੱਚ ਖਿਮਾ ਦੇ ਜਾਚਕ ਹਾਂ ਜੀ। ਆਓ ਗੁਰੂ ਪਿਆਰ ਦੇ ਨਾਲ ਗੁਰੂ ਚਰਨਾਂ ਦੇ ਨਾਲ ਜੁੜਨ ਦਾ ਯਤਨ ਕਰੀਏ ਜੀ। ਪਾਰ ਬ੍ਰਹਮ ਪ੍ਰਭ ਤੇ ਕਿਲ ਬਿਖ ਕਾਟੈ ਭਜ ਗੁਰ ਕੇ ਚਰਣਾ, ਕਿਲ ਬਿਖ ਕਾਟੈ ਭਜ ਗੁਰ ਕੇ ਚਰਣਾ, ਪ੍ਰਭ ਤੇਰੀ ਸ਼ਰਣਾ। ਪਾਰ
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਪ੍ਰਧਾਨ ਸਾਹਿਬ ਜੀ, ਤੁਹਾਡਾ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹਾਂ ਜੋ ਕਿ ਵੱਧ ਚੜ੍ਹ ਕੇ ਧੰਨ ਧੰਨ ਬਾਬਾ ਪਾਲਾ ਸਿੰਘ ਜੀ ਉਹਨਾਂ ਦੀ ਚੌਥੀ ਬਰਸੀ ਨੂੰ ਨਤਮਸਤਕ ਹੋ ਰਹੇ ਜੀ ਇੱਥੇ। ਧੰਨਵਾਦ ਜੀ।
ਤੁਹਾਨੂੰ ਅਸੀਂ ਕੈਮਰਾਮੈਨ ਨੂੰ ਕਹਾਂਗੇ ਕਿ ਸਾਰੇ ਹੀ ਜੋ ਅੱਜ ਬਾਬਾ ਜੀ ਦੇ ਚੌਥੀ ਸਥਾਨ ਤੇ ਪਹੁੰਚੇ ਆ, ਤੇ ਕੀ ਕਹਿਣਾ ਚਾਹੁੰਦੇ?
ਹਾਂਜੀ, ਇਹ ਪਵਿੱਤਰ ਸਥਾਨ ਬਾਬੇ ਪਾਲਾ ਸਿੰਘ ਦਾ ਜੱਦੀ ਪਿੰਡ ਵਾ। ਇਹਨਾਂ ਨੇ ਪਿੰਡ ਵਾਸਤੇ ਬਹੁਤ ਉਪਰਾਲੇ ਕੀਤੇ ਆ, ਜਿਹੜੇ ਮਹਾਨ ਆ।
ਸੰਤ ਹੋਏ ਆ, ਕਰਨੇ ਵਾਲੇ ਹੋਏ ਆ, ਉਹਨਾਂ ਦੇ ਯਾਦ ਦੇ ਵਿੱਚ ਮੇਲਾ ਬਾਬੇ ਪਾਲਾ ਸਿੰਘ ਦਾ ਲਗਾਇਆ ਜਾਂਦਾ ਜੀ। ਤੇ ਧੂਮ ਧਾਮ ਦੇ ਨਾਲ ਸੰਗਤਾਂ ਆਉਂਦੀਆਂ, ਮਨਾਇਆ ਜਾਂਦਾ ਵਾ। ਦੂਰੋਂ ਦੂਰੋਂ ਸੰਗਤਾਂ ਦਰਸ਼ਨ ਕਰਨ ਆਉਂਦੀਆਂ ਤੇ ਬੜਾ ਪਵਿੱਤਰ ਸਥਾਨ ਬਣ ਗਿਆ ਪਿੰਡ ਲੋਹਗੜ੍ਹ ਵਿਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਭੈਣ ਜੀ ਵੇਖ ਸਕਦੇ ਆ, ਭਾਵੁਕ ਹੋ ਗਏ ਆ ਕਿ ਬਾਬਾ ਪਾਲਾ ਜੀ ਸਾਡੇ ਇੱਕ ਗੁਰੂ ਨਾਨਕ ਦੇਵ ਜੀ ਦਾ ਦੂਸਰਾ ਅਵਤਾਰ ਸੀਗਾ ਤੇ ਅਸੀਂ ਉਹਨੂੰ ਪਹਿਚਾਣ ਨਹੀਂ ਸਕੇ। ਤੇ ਜੋ ਸੇਵਾਦਾਰ ਆ ਤੇ ਉਹ ਵੀ ਬਹੁਤ ਸ਼ਰਧਾ ਭਾਵਨਾ ਦੇ ਨਾਲ ਜਿਹੜੀ ਸੇਵਾ ਕਰਦੇ ਆ, ਤੇ ਪਿੰਡ ਲੋਹਗੜ੍ਹ ਦੇ ਵੀਰ ਜਿਹੜੇ ਬਹੁਤ ਹੀ ਸ਼ਰਧਾ ਭਾਵਨਾ ਨਾਲ ਜਿਹੜੀ ਉਹ ਸੇਵਾ ਕਰਦੇ ਆ ਤੇ ਲੰਗਰ ਵੀ ਲਾਉਂਦੇ ਆ ਤੇ ਆਪਣੀਆਂ ਹੋਰ ਵੀ ਬਹੁਤ ਜਿਹੜੀਆਂ ਸੇਵਾ ਵਾ, ਜਿਸ ਤਰ੍ਹਾਂ ਕਿ ਕੰਨਿਆਦਾਨ ਕਲੱਬ, ਬਹੁਤ ਜ਼ਿਆਦੀਆਂ ਜਿਹੜੀਆਂ ਸੇਵਾ ਕਰਨ ਡਏ ਆ। ਤੇ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਪਵਿੱਤਰ ਸਥਾਨ ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ, ਜੋ ਕਿ ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਜੱਦੀ ਪਿੰਡ ਵਿਖੇ ਵੀਰ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਜਿਹੜੇ ਆ ਕਿ ਗੋਲ ਗੱਪੇ ਤੇ ਨੂਡਲਾਂ ਦੇ ਲੰਗਰ ਲਾਏ ਗਏ ਆ। ਤੇ ਵੇਖੋ ਸੰਗਤਾਂ ਵੀ ਕਿੱਦਾਂ ਖਾਣ ਵਾਲੀ ਕੋਈ ਹੱਦ ਨਹੀਂ ਤੇ ਵੀਰ ਲੰਗਰ ਲਾਉਣ ਵਾਲਿਆਂ ਦਾ ਵੀ ਕੋਈ ਹੱਦ ਨਹੀਂ ਗੀ। ਹਾਂਜੀ ਵੀਰ ਜੀ, ਕਿਹੜੇ ਪਿੰਡ ਤੋਂ ਆਏ ਵੀਰ ਜੀ?
ਤੇ ਪਿੰਡ ਜੀ ਕੰਸਾਬ।
ਕੀ ਕੀ ਨਾਂ ਆਪਣਾ?
ਹਰਪ੍ਰੀਤ ਸਿੰਘ ਜੀ।
ਹਾਂਜੀ, ਕਿੱਥੋਂ ਆਏ ਆ?
ਘਨਸ਼ਾਮਪੁਰਾ ਪਿੰਡ ਜੀ, ਅੱਡਾ ਨਾਂ ਦੀ ਹੋਈ ਲਾਗੇ ਘਨਸ਼ਾਮਪੁਰਾ,
ਉਹ ਇਹ ਕਿਹੜੇ ਜ਼ਿਲ੍ਹੇ 'ਚ ਪੈਂਦਾ?
ਅੰਮ੍ਰਿਤਸਰ। ਅੰਮ੍ਰਿਤਸਰ ਜ਼ਿਲ੍ਹਾ।
ਅੱਛਾ ਜੀ, ਹਾਂਜੀ ਹਾਂਜੀ। ਤੇ ਤੁਹਾਨੂੰ ਸੇਵਾ ਕਰਦੇ ਕਿੰਨਾ ਕੁ ਸਕੂਨ ਮਿਲਦਾ?
ਚੌਥੀ ਬਰਸੀ ਬਾਬਾ ਜੀ ਦੀ, ਚ- ਚਾਰ ਚਾਰ ਕੁ ਸਾਲ ਹੋ ਗਏ ਸੇਵਾ ਕਰਦੇ ਨੂੰ।
ਹਾਂਜੀ।
ਬਾਬਾ ਬਕਾਲਾ ਸਾਹਿਬ ਵੀ ਲੰਗਰ ਲਾਈਦਾ ਜੀ।
ਅੱਛਾ ਜੀ।
ਹਾਂਜੀ, ਤੇ ਹੁਣ ਨੌਜਵਾਨਾਂ ਵੀਰਾਂ ਨੇ ਬਾਬਾ ਜੀ ਦੇ ਪਿੰਡ।
ਕਿੰਨਾ ਕੁ ਸਕੂਨ ਮਿਲ ਰਿਹਾ ਤੁਹਾਨੂੰ ਸੇਵਾ ਕਰਕੇ?
ਬਹੁਤ ਆਨੰਦ ਆ ਰਿਹਾ ਜੀ, ਬਹੁਤ ਖੁਸ਼ੀਆਂ ਮਿਲ ਰਹੀਆਂ। ਮਹਾਰਾਜ ਦੇ ਗੁਰੂ ਘਰ ਆਏ ਆ ਜੀ, ਮਹਾਂਪੁਰਸ਼ਾਂ ਦੀ ਧਰਤੀ ਤੇ ਆਏ ਆ, ਉਹਨਾਂ ਦੇ ਜੱਦੀ ਪਿੰਡ ਲੋਹਗੜ੍ਹ ਵਿਖੇ ਪਹੁੰਚੇ ਆ। ਬਹੁਤ ਹੀ ਭਾਰੀ ਇਕੱਠ ਹੈ ਜੀ, ਸੰਗਤ ਨੂੰ ਬਹੁਤ ਸੇਵਾ ਕਰਨ ਦਾ ਮੌਕਾ ਮਿਲਿਆ ਜੀ।
ਸੱਚਖੰਡ ਵਾਸੀ ਬਾਬਾ ਪਾਲਾ ਸਿੰਘ ਜੀ ਦੇ ਪਿੰਡ ਜੱਦੀ, ਜੋ ਕਿ ਪਿੰਡ ਲੋਹਗੜ੍ਹ ਦੇ ਵਿੱਚ ਸੇਵਾਦਾਰਾਂ ਵੱਲੋਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਹਰ ਪ੍ਰਕਾਰ ਦੇ ਜੂਸ ਤੇ ਲੰਗਰ ਲਾਏ ਜਾ ਰਹੇ ਆ ਤੇ ਵੀਰ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਜਿਹੜੀ ਸੇਵਾ ਕਰ ਰਹੇ ਆ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ ਪਿੰਡ ਲੋਹਗੜ੍ਹ ਤੋਂ।